ਨਾਨਕ ਦੇਵ ਮਹਾਰਾਜ ਜੀ ਬਗ਼ਦਾਦ ਗਏ, ਜਿਹੜੀ ਇੱਕ ਪੌੜੀ ਰਾਤ ਵਾਲੀ ਰਹਿ ਗਈ ਸੀ ਉਹਨੂੰ ਪੂਰੀ ਕਰਦਾ। ਜਦੋਂ ਬਗ਼ਦਾਦ ਗਏ, ਬਗ਼ਦਾਦ ਉਹ ਸ਼ਹਿਰ ਹੈ ਜਿਹੜਾ ਪੀਰਾਂ ਦਾ ਗੜ੍ਹ ਅਖਵਾਉਂਦਾ ਹੈ। ਤਾਂਹੀਓ ਭਾਈ ਗੁਰਦਾਸ ਜੀ ਨੇ ਕਿਹਾ, ਗੜ੍ਹ ਬਗ਼ਦਾਦ ਨਿਭਾਏ ਕੈ। ਪੀਰਾਂ ਦਾ ਗੜ੍ਹ ਸੀ ਬਗ਼ਦਾਦ। ਜਦੋਂ ਪਾਤਸ਼ਾਹ ਬਗ਼ਦਾਦ ਗਏ ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਬਗ਼ਦਾਦ ਦੇ ਬਾਹਰ-ਬਾਹਰ ਜਾ ਕੇ ਡੇਰਾ ਕੀਤਾ। ਸ਼ੀਆ ਤੇ ਸੁੰਨੀਆਂ ਦਾ ਇਲਾਕਾ ਹੈ, ਤੁਹਾਨੂੰ ਪਤਾ ਹੈ ਬਗ਼ਦਾਦ ਜਿਹੜੇ ਨੇ ਉਹ ਸਾਰੇ ਸੁੰਨੀ ਨੇ। ਜਦੋਂ ਉੱਥੇ ਪਾਤਸ਼ਾਹ ਨੇ ਬਾਹਰ-ਬਾਹਰ ਡੇਰਾ ਕੀਤਾ, ਭਾਈ ਗੁਰਦਾਸ ਜੀ ਲਿਖਦੇ, ਫਿਰ ਬਾਬਾ ਗਿਆ ਬਗ਼ਦਾਦ ਨੂੰ। ਬਾਹਰ ਜਾਏ ਕੀਆ ਅਸਥਾਨਾ, ਸ਼ਹਿਰ ਤੋਂ ਬਾਹਰ-ਬਾਹਰ ਡੇਰਾ ਲਾ ਲਿਆ, ਬਹਿ ਗਏ। ਇੱਕ ਬਾਬਾ ਅਕਾਲ ਰੂਪ, ਪੜ੍ਹੋ, ਇੱਕ ਬਾਬਾ, ਤੁਹਾਡੀ ਆਵਾਜ਼ ਆਉਣੀ ਚਾਹੀਦੀ, ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਦੂਜਾ ਰਬਾਬੀ ਮਰਦਾਨਾ, ਦੂਜਾ ਰਬਾਬੀ ਮਰਦ। ਹੁਣ ਵੇਖਿਓ ਨਾਮ ਦੀ ਸ਼ਕਤੀ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਜਦੋਂ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ ਨਾ, ਸਵੇਰ ਦਾ, ਪੂਰੇ ਬਗ਼ਦਾਦ ਦੇ ਲੋਕ ਸੁੱਤੇ ਨੇ, ਅਜੇ ਨਮਾਜ਼ ਅਦਾ ਹੋਣੀ ਹੈ, ਅੰਮ੍ਰਿਤ ਵੇਲਾ ਹੋਇਆ। ਪਾਤਸ਼ਾਹ ਨੇ ਕਿਹਾ, ਮਰਦਾਨਿਆ ਰਬਾਬ ਛੇੜ, ਆਪਾਂ ਖੁਦਾ ਦੀ ਬਾਂਗ ਦਈਏ। ਭਾਈ ਮਰਦਾਨੇ ਰਬਾਬ ਛੇੜੀ। ਪਾਤਸ਼ਾਹ ਬਗ਼ਦਾਦ ਦੇ ਬਾਹਰ ਬੈਠਿਆਂ ਬੋਲੇ, ਇੱਕ ਓੰਕਾਰ ਸਤਿਨਾਮ। ਆਖੋ, ਇੱਕ ਓਮ ਸਤ, ਉੱਚੀ ਸੁਰ ਚ ਕਹੋ, ਇੱਕ ਓੰਕਾਰ ਸਤਿਨਾਮ, ਇੱਕ ਓਮ ਸਤਿਨਾਮ। ਪੂਰੇ ਬਗ਼ਦਾਦ ਵਿੱਚ ਸੁੰਨ ਪੈ ਗਈ, ਹੈਰਾਨ ਹੋ ਗਏ, ਕੌਣ ਗਾ ਰਿਹਾ ਹੈ? ਜਿੰਨੇ ਕਾਜੀ ਹਾਜੀ ਇਕੱਠੇ ਹੋ ਗਏ ਉਸੇ ਵਕਤ, ਜਿੰਨੇ ਪੀਰ ਸਨ ਇਕੱਠੇ ਹੋ ਗਏ ਉਸੇ ਵਕਤ। ਕੌਣ ਗਾ ਰਿਹਾ ਹੈ? ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ।
ਸੁੰਨ ਮੁੰਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਸਭ ਤੋਂ ਵੱਡਾ ਪੀਰ ਦਸਤਗੀਰ ਹੈਰਾਨ ਹੋ ਗਿਆ। ਇਹ ਗਾਉਣ ਵਾਲੇ ਨੇ ਨਗਰੀ ਸੁੰਨ ਕਰ ਦਿੱਤੀ। ਸ਼ਬਦ ਦੀ ਇੰਨੀ ਵੱਡੀ ਤਾਕਤ, ਲੋਕ ਸੁੰਨ ਹੋ ਗਏ ਸੁਣ ਕੇ। ਉਹ ਇਕੱਠੇ ਹੋ ਕੇ ਆਏ। ਪੀਰ ਦਸਤਗੀਰ ਨੇ ਆਪਣੇ ਮੁਰੀਦ ਘੱਲੇ, ਜਾਓ ਪੁੱਛੋ ਕੌਣ ਹੈ। ਉਹਨਾਂ ਜਾ ਕੇ ਦੱਸਿਆ, ਕਹਿੰਦੇ ਜੀ ਕੋਈ ਗੁਰੂ ਨਾਨਕ ਸਾਹਿਬ ਆਏ ਨੇ, ਅਕਾਲ ਰੂਪ ਕਲਯੁਗ ਦੇ ਅਵਤਾਰ, ਨਾਲ ਉਹਨਾਂ ਦੇ ਭਾਈ ਮਰਦਾਨੇ, ਉਹ ਗਾ ਰਹੇ ਨੇ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਘਰਾਨਾ? ਪੁੱਛਿਆ ਪੀਰ ਦਸਤਗੀਰ ਨੇ, ਕੌਣ ਹੈ, ਇਹਦਾ ਘਰਾਣਾ ਕੌਣ ਹੈ? ਉਹ ਦੱਸਣ ਵਾਲਿਆਂ ਕਿਹਾ ਜੀ ਗੁਰੂ ਨਾਨਕ ਆਏ ਨੇ। ਪੀਰ ਦਸਤਗੀਰ ਨੇ ਕਿਹਾ, ਉਸ ਨਾਨਕ ਨੇ ਬਗਦਾਦ ਵਿੱਚ ਆ ਕੇ ਦੋ ਗਲਤੀਆਂ ਕੀਤੀਆਂ ਨੇ। ਇਸੇ ਵਕਤ ਪੀਰ ਮੁਰੀਦ ਕਾਜੀ ਇਕੱਠੇ ਕਰੋ, ਬਾਬੇ ਨਾਨਕ ਨੂੰ ਹੁਣੇ ਇਸੇ ਵਕਤ ਤਲਬ ਕੀਤਾ ਜਾਏਗਾ। ਗਲਤੀਆਂ ਕਿਹੜੀਆਂ ਨੇ? ਪਹਿਲੀ ਗੱਲ, ਬਗਦਾਦ ਦੇ ਅੰਦਰ ਨਮਾਜ਼ ਦੇ ਵਕਤ ਉਹਨਾਂ ਕਿਸੇ ਹੋਰ ਦਾ ਕਲਾਮ ਪੜ੍ਹਿਆ ਹੈ, ਤੇ ਦੂਜੀ ਗੱਲ, ਸਾਡੇ ਬਗਦਾਦ ਵਿੱਚ ਸਾਜ਼ ਵਜਾਉਣਾ ਮਨ੍ਹਾ ਹੈ, ਉਹ ਰਬਾਬ ਵਜਾ ਕੇ ਗਾ ਰਿਹਾ ਹੈ। ਇੱਥੇ ਸਾਜ਼ ਨਾਲ ਗਾਉਣਾ, ਸਾਜ਼ ਵਜਾਉਣਾ ਮਨ੍ਹਾ ਹੈ, ਉਹ ਸਾਜ਼ ਵਜਾ ਕੇ ਗਾ ਰਿਹਾ ਹੈ। ਇਕੱਠੇ ਹੋ ਗਏ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਆਏ। ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੈ, ਹੱਥਾਂ ਵਿੱਚ ਵੱਟੇ ਪਕੜੇ ਹੋਏ ਨੇ। ਪੀਰ ਦਸਤਗੀਰ ਨੇ ਕਿਹਾ, ਜਦੋਂ ਮੈਂ ਇਸ਼ਾਰਾ ਕਰਾਂ, ਪੱਥਰ ਮਾਰ ਮਾਰ ਕੇ ਮਾਰ ਦੇਣੇ ਬਾਬੇ ਨਾਨਕ ਨੂੰ। ਪਰ ਕਿਹਦੇ ਵਿੱਚ ਤਾਕਤ ਹੈ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪੱਥਰ ਮਾਰ ਸਕੇ? ਕਿਉਂਕਿ ਸਤਿਗੁਰ ਅਗੰਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ, ਗੁਰੂ ਨਾਨਕ ਦੀ ਝਾਲ ਕੋਈ ਝੱਲ ਨਹੀਂ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਪਰ ਤੱਕ।